ਭਾਈ ਕੁਲਦੀਪ ਸਿੰਘ ਗੜਗੱਜ ਨੇ ਕਿਤੇ ਨਾ ਕਿਤੇ, ਕਿਉਂਕਿ ਜਿਹੜੇ ਲੋਕ ਉਹਨਾਂ ਨੂੰ ਲੈ ਕੇ ਆਏ ਆ, ਜਿਨ੍ਹਾਂ ਨੇ ਚੋਰੀ ਛਿਪੇ ਉਹਨਾਂ ਨੂੰ ਨਿਯੁਕਤ ਕਰਿਆ ਤੇ ਚੋਰੀ ਛਿਪੇ ਉਹਨਾਂ ਦੀ ਦਸਤਾਰਬੰਦੀ ਕਰੀ ਆ, ਹੁਣ ਉਹਨਾਂ ਨੇ ਆਪਣਾ ਕੰਮ ਕਢਾਉਣਾ। ਅਸਲ 'ਚ ਉਹ ਹਰੇਕ Jathedar ਤੋਂ ਆਪਣਾ ਕੰਮ ਕਢਾਉਂਦੇ ਆ। ਸੋ ਉਹਨਾਂ ਦੀ ਇੱਕ ਰਵਾਇਤ ਆ ਪਿਛਲੇ 40-50 ਸਾਲਾਂ ਤੋਂ ਚੱਲੇ ਆ ਰਹੀ ਆ ਵੀ ਉਹ ਜਥੇਦਾਰਾਂ ਨੂੰ ਆਪਣੇ ਕਰਿੰਦਿਆਂ ਦੇ ਤੌਰ ਤੇ ਵਰਤਦੇ ਆ, ਆਪਣੇ ਨੌਕਰਾਂ ਦੇ ਤੌਰ ਤੇ ਵਰਤਦੇ ਆ। ਸੋ ਗਿਆਨੀ ਕੁਲਦੀਪ ਸਿੰਘ ਗੜਗੱਜ, ਇੱਕ ਤਾਂ ਇਹ ਹੁਣ ਇਹ ਹੈਗਾ ਵੀ ਪੰਥ ਨੇ ਪ੍ਰਵਾਨ ਨਹੀਂ ਕਰਿਆ, ਚੋਰੀ ਛਿਪੇ ਉਹਨਾਂ ਦੀ ਨਿਯੁਕਤੀ ਹੋਈ, ਚੋਰੀ ਛਿਪੇ ਦਸਤਾਰਬੰਦੀ ਹੋਈ। ਇੱਕ ਤਾਂ ਉਹ ਆਪਣੀ ਅਥਾਰਟੀ ਨੂੰ ਜਿਸ ਤਰ੍ਹਾਂ ਜਾਇਜ਼ ਠਹਿਰਾਉਣ ਦਾ ਯਤਨ ਕਰ ਰਹੇ ਹੈਗੇ। ਦੂਸਰਾ, ਜਿਨ੍ਹਾਂ ਮਾਲਕਾਂ ਨੇ ਉਹਨਾਂ ਨੂੰ ਲਾਇਆ, ਉਹਨਾਂ ਮਾਲਕਾਂ ਦਾ ਹੁਣ ਪ੍ਰੈਸ਼ਰ ਪੈ ਰਿਹਾ ਵੀ ਜਿਹੜੇ ਕੰਮ ਲਈ ਲਿਆਂਦਾ ਸੀ ਕੰਮ ਤਾਂ ਪੂਰਾ ਨਹੀਂ ਹੋਇਆ ਨਾ, ਵੀ ਉਹ ਤਾਂ ਇੱਕ ਤਰ੍ਹਾਂ ਨਾਲ ਅੱਗੇ ਵੱਧ ਰਹੇ ਆ ਸਾਡੇ ਵਿਰੋਧੀ।
ਹੂੰ ਹੂੰ ਹੂੰ
ਸੋ ਸਿੱਖ ਲਹਿਰ ਦੇ ਮਹਾਨ ਆਗੂ ਭਾਈ ਮਹਿਰ ਸਿੰਘ ਜੀ ਬੱਬਰ ਦਾ ਜਿਹੜਾ ਹੈਗਾ ਯਾਦ ਵਿੱਚ ਉਹਨਾਂ ਦਾ ਦਿਹਾੜਾ ਮਨਾਇਆ ਗਿਆ ਸੀ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ, ਜਿਹੜਾ ਗਿਆਨੀ ਗੁਰਬਖਸ਼ ਸਿੰਘ ਜੀ ਵਾਲਾ ਗੁਰਦੁਆਰਾ ਉਹਦੇ ਵਿੱਚ, ਤੇ ਉੱਥੇ ਜਿਹੜਾ ਹੈਗਾ ਪਰਿਵਾਰ ਨੂੰ ਸਰੋਪਾ ਨਹੀਂ ਦੇਣ ਦਿੱਤਾ ਗਿਆ।
ਜੀ ਜੀ
ਕੁਝ ਸਿੱਖ ਜਥੇਬੰਦੀਆਂ ਨੇ ਇਤਰਾਜ਼ ਉਠਾਇਆ ਵੀ ਇਹ ਸਿੱਖਾਂ ਦੇ ਜਿਹੜੇ ਹੈਗੇ ਆ ਸਰਬ ਪ੍ਰਵਾਨਿਤ Jathedar ਨਹੀਂ ਨੇ, ਸੋ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰਦੀ, ਸੋ ਉੱਥੇ ਉਹਨਾਂ ਨੂੰ ਸਰੋਪਾਓ ਨਹੀਂ ਦਿੱਤਾ ਗਿਆ। ਸੋ ਇਹ ਹੁਣ ਤੁਸੀਂ ਦੇਖੋ, ਜਿਹੜਾ ਉਹਨਾਂ ਦਾ ਕੇਂਦਰੀ ਸਥਾਨ ਆ ਦਰਬਾਰ ਸਾਹਿਬ ਜਾਂ Akal Takht, ਉਹਦੇ ਵਿੱਚ ਵਿਰੋਧ ਹੋ ਰਿਹਾ Jathedar ਦਾ, ਹਨਾ, ਤੇ ਬਾਕੀ ਸਿੱਖ ਸੰਗਤ ਕੀ ਸੋਚ ਰਹੀ ਆ?
ਹੂੰ ਜੀ ਜੀ
ਇਹ ਤਾਂ ਉਹਨਾਂ ਨੂੰ ਆਪ ਨੈਤਿਕ ਤੌਰ ਤੇ ਪਿੱਛੇ ਹਟ ਜਾਣਾ ਚਾਹੀਦਾ ਵੀ ਜਦੋਂ ਸੰਗਤਾਂ ਮੇਰਾ ਵਿਰੋਧ ਕਰਦੀਆਂ, ਸੋ ਮੈਂ ਇਸ ਤੇ ਨਹੀਂ ਰਹੂੰਗਾ।
ਹੂੰ
ਸੋ ਪਿੰਦਰਪਾਲ ਸਿੰਘ ਨੇ ਦੱਸਿਆ ਜਾਂਦਾ, ਇੱਕ ਪੱਤਰਕਾਰ ਨੇ ਉਹਨਾਂ ਨੂੰ ਫੋਨ ਕਰਿਆ ਵੀ ਤੁਹਾਡਾ ਨਾਂ ਚੱਲ ਰਿਹਾ, ਉਹ ਕਹਿੰਦੇ ਮੈਂ ਯੋਗ ਹੀ ਨਹੀਂ ਸਮਝਦਾ ਆਪਣੇ ਆਪ ਨੂੰ, ਇਹ ਪਦਵੀ ਬਹੁਤ ਵੱਡੀ ਆ।
ਹੂੰ ਹੂੰ ਮਤਲਬ ਜੇ ਉਹ ਯੋਗ ਨਹੀਂ ਸਮਝਦੇ ਤੇ ਫਿਰ ਇਹ ਤਾਂ ਉਹਨਾਂ ਦੇ ਮੇਰੇ ਖਿਆਲ ਕਿਤੇ ਵੀ ਲਾਗੇ ਚਾਗੇ ਨਹੀਂ ਹੈ।
ਹਾਂ, ਹਨਾ, ਦੇਖੋ ਹੁਣ ਵੀ ਇਹ ਹੁਣ ਪਿੰਦਰਪਾਲ ਸਿੰਘ ਨੂੰ ਪਤਾ ਹੈ ਨਾ।
ਹੂੰ ਹੂੰ
ਹਾਲਾਂਕਿ ਆਪਾਂ ਮੰਨਦੇ ਹਾਂ ਬਹੁਤ ਗੁਰੂ ਦੇ ਉਪਾਸ਼ਕ ਨੇ, ਬਹੁਤ ਅੱਛੇ ਕਥਾਕਾਰ ਨੇ, ਪੰਥ ਦੇ ਸਹਿਜ ਵਿੱਚ ਰਹਿ ਰਹੇ ਨੇ।
ਸਹਿਜ ਦੇ ਵਿੱਚ ਆਪਾਂ ਕਹੀਏ ਫਿਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Akaal Channel ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਪੰਥਕ ਹਲਕਿਆਂ ਤੋਂ ਕਰਨੀ ਹੈਗੀ ਹੈ ਤੇ ਪਿਛਲੇ ਦਿਨੀ ਕਾਰਜਕਾਰੀ Jathedar ਜੋ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਲਾਏ ਗਏ ਨੇ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੇ ਵੱਲੋਂ ਇੱਕ ਵੀਡੀਓ ਬਿਆਨ ਜਿਹੜਾ ਹੈ ਜਾਰੀ ਹੁੰਦਾ ਹੈਗਾ, ਜਿਸ ਦੇ ਵਿੱਚ ਕਿਤੇ ਨਾ ਕਿਤੇ ਉਹ ਲੱਗਦਾ ਇਸ ਤਰ੍ਹਾਂ ਰਿਹਾ ਹੈ ਕਿ ਅਸਿੱਧੇ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਪੰਜ ਮੈਂਬਰੀ ਕਮੇਟੀ ਦਾ ਵੀ ਇੱਕ ਤਰ੍ਹਾਂ ਦਾ ਖੰਡਨ ਕਰ ਰਹੇ ਨੇ ਤੇ ਦੂਜੇ ਬੰਨੇ ਉਸ ਨੂੰ ਪਿਛਲੇ ਦਿਨੀ ਸ਼੍ਰੋਮਣੀ Akali Dal ਮਾਨ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ 1994 ਚ ਸਿਰਫ ਸ਼੍ਰੋਮਣੀ Akali Dal ਹੀ ਹੈ ਜਿਹੜਾ ਉਹ ਮਾਨਤਾ ਪ੍ਰਾਪਤ ਹੈਗਾ Akal Takht ਸਾਹਿਬ ਵੱਲੋਂ। ਤੇ ਵੀਡੀਓ 'ਚ ਉਹ ਜ਼ਿਕਰ ਇਸ ਤਰੀਕੇ ਨਾਲ ਕਰ ਰਹੇ ਨੇ ਕਿ ਸਾਰੇ ਹੀ ਜਿਹੜੇ ਧੜੇ ਹੈਗੇ ਨੇ ਕਹਿੰਦੇ ਵੀ ਉਹ ਇੱਥੋਂ ਮਾਨਤਾ ਪ੍ਰਾਪਤ ਹੈ।
ਇਸ ਨੂੰ ਤੁਸੀਂ ਕਿਸ ਐਂਗਲ ਤੋਂ ਦੇਖਦੇ ਹੈਗੇ ਆ? ਔਰ ਅੱਜ ਇਹ ਵੀ ਸੁਣਨ ਦੇ ਵਿੱਚ ਆਇਆ ਕਿ Jathedar ਕੁਲਦੀਪ ਸਿੰਘ ਹੋਣਾਂ ਦਾ ਜਿਹੜਾ ਜਦੋਂ ਭਾਈ ਮਹਿਲ ਸਿੰਘ ਜੀ ਦੀ ਯਾਦ ਦੇ ਵਿੱਚ ਜਦੋਂ ਪਾਠ ਕਰਾਇਆ ਜਾਂਦਾ ਹੈ ਤੇ ਪਰਿਵਾਰ ਨੂੰ ਸਿਰੋਪਾਉ ਦੀ ਦੇਣ ਦੀ ਜਦੋਂ ਗੱਲ ਆਉਂਦੀ ਹੈ ਤੇ ਉਦੋਂ ਵੀ ਇਹਨਾਂ ਦਾ ਵਿਰੋਧ ਹੁੰਦਾ ਹੈ ਤੇ ਬਕਾਇਦਾ ਇੱਕ ਸਿੰਘ ਉੱਥੇ ਬੋਲਦੇ ਨੇ ਕਿ ਇਹ ਕੌਮ ਦੇ ਪ੍ਰਮਾਣਿਤ ਜਥੇਦਾਰ ਨਹੀਂ ਹੈਗੇ। ਕਿਵੇਂ ਦੇਖਦੇ ਹੋ?
ਹਾਂਜੀ, ਸੋ ਭਾਈ ਕੁਲਦੀਪ ਸਿੰਘ ਗੜਗੱਜ ਨੇ ਕਿਤੇ ਨਾ ਕਿਤੇ, ਕਿਉਂਕਿ ਜਿਹੜੇ ਲੋਕ ਉਹਨਾਂ ਨੂੰ ਲੈ ਕੇ ਆਏ ਆ, ਜਿਨ੍ਹਾਂ ਨੇ ਚੋਰੀ ਛਿਪੇ ਉਹਨਾਂ ਨੂੰ ਨਿਯੁਕਤ ਕਰਿਆ ਤੇ ਚੋਰੀ ਛਿਪੇ ਉਹਨਾਂ ਦੀ ਦਸਤਾਰਬੰਦੀ ਕਰੀ ਆ, ਹੁਣ ਉਹਨਾਂ ਨੇ ਆਪਣਾ ਕੰਮ ਕਢਾਉਣਾ। ਅਸਲ 'ਚ ਉਹ ਹਰੇਕ ਜਥੇਦਾਰ ਤੋਂ ਆਪਣਾ ਕੰਮ ਕਢਾਉਂਦੇ ਆ। ਸੋ ਉਹਨਾਂ ਦੀ ਇੱਕ ਰਵਾਇਤ ਆ ਪਿਛਲੇ 40-50 ਸਾਲਾਂ ਤੋਂ ਚੱਲੇ ਆ ਰਹੀ ਆ ਵੀ ਉਹ ਜਥੇਦਾਰਾਂ ਨੂੰ ਆਪਣੇ ਕਰਿੰਦਿਆਂ ਦੇ ਤੌਰ ਤੇ ਵਰਤਦੇ ਆ, ਆਪਣੇ ਨੌਕਰਾਂ ਦੇ ਤੌਰ ਤੇ ਵਰਤਦੇ ਆ। ਸੋ ਹਰ ਜਥੇਦਾਰ ਤੋਂ ਉਹ ਆਪਣੀਆਂ ਰਾਜਨੀਤਿਕ ਇੱਛਾਵਾਂ ਦੀ ਪੂਰਤੀ ਲਈ ਕੰਮ ਕਢਾਉਂਦੇ ਆ, ਚਾਹੇ ਗੁਰਬਚਨ ਸਿੰਘ ਸੀ, ਚਾਹੇ ਪੂਰਨ ਸਿੰਘ ਸੀ ਤੇ ਚਾਹੇ ਈਵਨ ਵੇਦਾਂਤੀ ਸਾਹਿਬ ਆ, ਉਹਨਾਂ ਤੋਂ ਵੀ ਕਿਤੇ ਨਾ ਕਿਤੇ ਕੰਮ ਕਢਾਇਆ, ਉਹ ਬਹੁਤ ਦੇਰ ਸਾਇਲੈਂਟ ਰਹੇ।
ਹੂੰ
ਇੱਕ ਜਿਹੜਾ ਇਹਨਾਂ ਦੇ ਨੇੜੇ ਦਾ ਸਾਧ ਸੀ ਜਿਹੜਾ ਜਬਰ ਜਨਾਹ ਦੇ ਮਾਮਲੇ ਵਿੱਚ ਹੋਇਆ ਸੀਗਾ ਤੇ ਉਹ ਵੇਦਾਂਤੀ ਸਾਹਿਬ ਨੇ ਜਿਹੜਾ ਉਹਨੂੰ ਬਰੀ ਕਰ ਦਿੱਤਾ ਸੀ ਨਾ, ਉਹਨੂੰ ਬਾਅਦ ਚੋਂ ਅਦਾਲਤ ਵਿੱਚ ਸਜ਼ਾ ਹੋ ਗਈ।
ਹੂੰ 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 ਜੀ।
ਸੋ ਗਿਆਨੀ ਕੁਲਦੀਪ ਸਿੰਘ ਗੜਗੱਜ ਇੱਕ ਤਾਂ ਇਹ ਹੁਣ ਇਹ ਹੈਗਾ ਵੀ ਪੰਥ ਨੇ ਪ੍ਰਵਾਨ ਨਹੀਂ ਕਰਿਆ, ਚੋਰੀ ਛਿਪੇ ਉਹਨਾਂ ਦੀ ਨਿਯੁਕਤੀ ਹੋਈ, ਚੋਰੀ ਛਿਪੇ ਦਸਤਾਰਬੰਦੀ ਹੋਈ। ਇੱਕ ਤਾਂ ਉਹ ਆਪਣੀ ਅਥਾਰਟੀ ਨੂੰ ਜਿਸ ਤਰ੍ਹਾਂ ਜਾਇਜ਼ ਠਹਿਰਾਉਣ ਦਾ ਯਤਨ ਕਰ ਰਹੇ ਹੈਗੇ। ਦੂਸਰਾ, ਜਿਨ੍ਹਾਂ ਮਾਲਕਾਂ ਨੇ ਉਹਨਾਂ ਨੂੰ ਲਾਇਆ, ਉਹਨਾਂ ਮਾਲਕਾਂ ਦਾ ਹੁਣ ਪ੍ਰੈਸ਼ਰ ਪੈ ਰਿਹਾ ਵੀ ਜਿਹੜੇ ਕੰਮ ਲਈ ਲਿਆਂਦਾ ਸੀ ਕੰਮ ਤਾਂ ਪੂਰਾ ਨਹੀਂ ਹੋਇਆ ਹਨਾ, ਵੀ ਉਹ ਤਾਂ ਇੱਕ ਤਰ੍ਹਾਂ ਨਾਲ ਅੱਗੇ ਵੱਧ ਰਹੇ ਆ ਸਾਡੇ ਵਿਰੋਧੀ।
ਹੂੰ ਹੂੰ ਹੂੰ
ਸੋ ਉਹਨਾਂ ਜਿਹੜੇ ਲੋਕ ਇਹਨਾਂ ਨੂੰ ਲੈ ਕੇ ਆਏ ਆ, ਉਹਨਾਂ ਨੂੰ ਪੰਥ ਨਾਲ, ਗ੍ਰੰਥ ਨਾਲ, ਧਰਮ ਨਾਲ, Akal Takht ਨਾਲ, ਮਾਨਤਾਵਾਂ ਨਾਲ ਕੋਈ ਵੀ ਸਰੋਕਾਰ ਨਹੀਂ।
ਜੀ।
ਉਹਨਾਂ ਨੂੰ ਆਪਣੀ ਸਿਰਫ ਨਿੱਜੀ ਰਾਜਨੀਤੀ ਨਾਲ ਸਰੋਕਾਰ ਆ। ਉਹ ਹਰ ਸੰਸਥਾ ਨੂੰ, ਈਵਨ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹ ਆਪਣੀ ਰਾਜਨੀਤੀ ਲਈ ਵਰਤਦੇ ਆ।
ਹੂੰ
ਜਿੱਥੇ ਧਰਮ, ਸ਼ਹਾਦਤਾਂ, ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਾਂ ਸ਼੍ਰੀ Akal Takht ਸਾਹਿਬ ਦੀ ਤਬਾਹੀ ਉਹਨਾਂ ਲਈ ਵੋਟਾਂ ਵਿੱਚ ਬਦਲਦੀ ਆ, ਉੱਥੇ ਸਾਰਾ ਕੁਝ ਪ੍ਰਵਾਨ ਹੋਗਾ।
ਜੀ ਜੀ।
ਜਿੱਥੇ ਉਹਨਾਂ ਦੀਆਂ ਵੋਟਾਂ ਦੇ ਵਿੱਚ ਜਾਂ ਉਹਨਾਂ ਦੀ ਲੀਡਰਸ਼ਿਪ ਨੂੰ ਚੁਣੌਤੀ ਦਿੰਦੀ ਆ, ਉੱਥੇ ਸਾਰਾ ਕੁਝ ਖਤਮ ਹੋ ਜਾਂਦਾ। ਸੋ ਗਿਆਨੀ ਗੜਗੱਜ ਨੇ ਪਿਛਲੇ ਦਿਨੀ ਜਿਹੜਾ ਇੱਕ ਗੋਲਮੋਲ ਜਿਹਾ ਬਿਆਨ ਦਿੱਤਾ ਵੀ ਸਾਰੀਆਂ ਧਿਰਾਂ ਮਾਨਤਾ ਪ੍ਰਾਪਤ ਨੇ, ਕੋਈ ਇੱਕ ਖਾਸ ਧਿਰ ਮਾਨਤਾ ਪ੍ਰਾਪਤ ਨਹੀਂ। ਸੋ ਇਹ ਬਿਲਕੁਲ ਇਹ ਹੈਗਾ ਵੀ ਬਾਕੀ ਸਾਰੀਆਂ ਧਿਰਾਂ ਦਾ ਝਗੜਾ ਹੀ ਹੈ ਨਹੀਂ ਸੀ Akal Takht ਤੇ। Akal Takht ਤੇ ਜਿਹੜਾ ਝਗੜਾ ਸੀ ਉਹ Badal Akali Dal ਤੇ ਉਹਦੇ ਨਾਲ ਤੋਂ ਜਿਹੜੇ ਟੁੱਟ ਕੇ ਬੰਦੇ ਗਏ ਸੀ ਉਹਨਾਂ ਦਾ ਝਗੜਾ ਸੀਗਾ, ਔਰ ਉਹਨਾਂ ਦੋਹਾਂ ਬਾਰੇ ਹੀ ਫੈਸਲਾ ਆਇਆ ਉੱਥੋਂ।
ਹੂੰ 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 ਜੀ। ਹੂੰ ਹੂੰ ਹੂੰ
ਬਾਕੀ ਹੁਣ ਜਿਸ ਤਰ੍ਹਾਂ ਇਹ ਵੀ ਆ ਰਿਹਾ ਵੀ ਸਿੱਖ ਨੇ ਜਿਹੜੇ ਬਾਕੀ ਪਾਰਟੀਆਂ ਵਿੱਚ ਵੀ ਨੇ, ਸੋ ਬਾਕੀ ਪਾਰਟੀਆਂ ਵਾਲੇ ਸਿੱਖਾਂ ਦਾ ਅਸੀਂ ਵਾਰ-ਵਾਰ ਕਿਹਾ ਵੀ ਬਾਕੀ ਪਾਰਟੀਆਂ ਜਿਹੜੇ ਸਿੱਖ ਨੇ ਉਹਨਾਂ ਤੇ Akal Takht ਦਾ ਉਸ ਤਰ੍ਹਾਂ ਜਿਹੜਾ ਹੈਗਾ ਜਿਹੜਾ ਇੱਕ ਨੈਤਿਕ ਦਬਾਅ ਨਹੀਂ ਹੈਗਾ, ਕਿਉਂਕਿ ਉਹ Akal Takht ਨੂੰ ਇਸ ਤਰ੍ਹਾਂ ਪ੍ਰਵਾਨ ਨਹੀਂ ਕਰਦੇ ਜਿਸ ਤਰ੍ਹਾਂ Akali Dal ਪ੍ਰਵਾਨ ਕਰਦਾ ਹੈਗਾ ਨਾ।
ਹੂੰ ਜੀ ਜੀ।
ਸੋ ਇਸੇ ਕਰਕੇ ਹੈਗਾ ਵੀ ਜਿਹੜੇ 2 ਦਸੰਬਰ ਦੇ ਹੁਕਮਨਾਮੇ ਵੀ ਹੈਗੇ ਆ, ਉਹ ਸਿਰਫ Akali Dal Badal ਤੇ ਉਹਦੇ ਨਾਲ ਤੋਂ ਜਿਹੜਾ ਟੁੱਟ ਕੇ ਧੜਾ ਜਿਹਨੂੰ ਸੁਧਾਰ ਲਹਿਰ ਸੀਗਾ ਉਹਦੇ ਬਾਰੇ ਆਇਆ ਸੀਗਾ ਵੀ ਬਾਗੀ ਤੇ ਦਾਗੀ ਦੋਵੇਂ ਜਣੇ ਆਪਣੇ ਧੜੇ ਖਤਮ ਕਰਕੇ ਇੱਕ 5 ਮੈਂਬਰੀ ਜਾਂ 7 ਮੈਂਬਰੀ ਸੀ ਉਸ ਵੇਲੇ ਕਮੇਟੀ ਬਣੀ ਆ ਵੀ ਇਹ ਇਸ ਪਾਰਟੀ ਦਾ ਪੁਨਰਗਠਨ ਕਰੇਗੀ।
ਹੂੰ ਹੂੰ
ਸੋ ਇੱਕ ਪਾਰਟੀ ਦੇ ਪੁਨਰਗਠਨ ਲਈ ਕਮੇਟੀ ਬਣੀ ਸੀ, ਬਾਕੀ ਹੋਰ ਸਿੱਖ ਸੰਸਥਾਵਾਂ ਦੇ ਪੁਨਰਗਠਨ ਲਈ ਕਮੇਟੀ ਨਹੀਂ ਬਣੀ। ਇਹ ਨਾ ਚੀਫ ਖਾਲਸਾ ਦੀਵਾਨ, ਨਾ ਸਿੰਘ ਸਭਾ, ਨਾ ਗੁਰਮਤਿ ਮਿਸ਼ਨਰੀ ਕਾਲਜ, ਨਾ ਦਮਦਮੀ ਟਕਸਾਲ, ਨਾ ਅਖੰਡ ਕੀਰਤਨੀ ਜਥਾ, ਨਾ ਕੋਈ ਹੋਰ ਸੰਪਰਦਾਵਾਂ, ਉਹਨਾਂ ਦੇ ਪੁਨਰਗਠਨ ਲਈ ਨਹੀਂ।
ਜੀ ਜੀ। ਹੂੰ ਹੂੰ। ਮਤਲਬ ਇਹਨੂੰ ਆਪਾਂ 1994 ਵਾਲੀ ਘਟਨਾ ਨਾਲ ਜੋੜ ਕੇ ਤਾਂ ਨਹੀਂ ਦੇਖ ਸਕਦੇ ਜਿੱਦਾਂ ਇਹ ਕਹਿ ਰਹੇ, ਕਿਉਂਕਿ ਉਦੋਂ ਤੇ ਸਾਰੇ ਅਕਾਲੀ ਦਲਾਂ ਨੂੰ ਸੱਦਾ ਦਿੱਤਾ ਗਿਆ ਸੀ ਨਾ, ਔਰ ਉਹਦੇ ਵਿੱਚ ਵੀ ਮੌਜੂਦਾ ਜਿਹੜਾ ਪ੍ਰਕਾਸ਼ ਸਿੰਘ Badal ਵਾਲਾ ਧੜਾ ਹੈਗਾ ਉਹ ਨਹੀਂ ਸੀ ਆਇਆ ਹੈਗਾ।
ਬਿਲਕੁਲ, ਹਾਂ, ਉਹ ਮੁੱਕਰ ਗਿਆ ਸੀ, ਬਿਲਕੁਲ ਬਿਲਕੁਲ। ਸੋ ਉਸ 94 ਵਾਲੀ ਘਟਨਾ ਬਿਲਕੁਲ ਵੱਖਰੀ ਆ। ਪ੍ਰੋਫੈਸਰ ਮਨਜੀਤ ਸਿੰਘ ਨੇ ਸਾਰਿਆਂ ਤੋਂ ਅਸਤੀਫੇ ਲਏ ਸੀ ਵੀ ਬਾਕੀ ਸਾਰੇ ਧੜੇ ਆਪਣੇ ਅਸਤੀਫੇ ਦੇ, ਚਾਹੇ ਬਰਨਾਲਾ ਸੀ, ਕੈਪਟਨ ਅਮਰਿੰਦਰ ਸਿੰਘ ਸੀ, Jathedar ਤਲਵੰਡੀ ਸੀ, Jathedar ਟੌਹੜਾ ਇੱਕ ਧੜੇ ਦਾ ਪਾਰਟ ਸੀਗੇ, ਜਾਂ ਹੋਰ ਛੋਟੇ ਛੋਟੇ ਜਿਹੜੇ ਸਪਲਿੰਟਰ ਗਰੁੱਪ
ਹੂੰ। ਜੀ ਜੀ। ਹੂੰ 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 ਹੂੰ। ਮਤਲਬ ਫਿਰ ਇਹ ਵੀ ਤਾਂ ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਕਿ ਜਾਂ ਤੇ ਜਾਣਕਾਰੀ ਦੀ ਘਾਟ ਹੈਗੀ ਆ, ਜਾਂ ਕਿਤੇ ਨਾ ਕਿਤੇ ਇੱਥੇ ਜੇ ਇਹਦੇ ਵਿੱਚ ਇਸ ਬਿਆਨ ਦੇ ਵਿੱਚ ਵੀ ਉਹਨਾਂ ਨੇ ਹਵਾਲਾ ਪਹਿਲਾਂ ਉਹਨਾਂ ਨੇ 1994 ਵਾਲਾ ਜੇ ਦਿੱਤਾ ਤੇ ਉਹ ਫਿਰ ਕਿਤੇ ਨਾ ਕਿਤੇ ਇਤਿਹਾਸਕ ਪੱਖ ਤੋਂ ਸਹੀ ਨਹੀਂ ਹੈ।
ਨਹੀਂ। ਦੇਖੋ ਹੁਣ ਮੇਰਾ ਖਿਆਲ ਤੁਸੀਂ ਦੇਖੋ ਵੀ ਉਹਨਾਂ ਦੀ 40 ਸਾਲ ਜਾਂ 41 ਸਾਲ ਦੀ ਉਮਰ ਆ। ਸੋ ਉਸ ਵੇਲੇ 1994 ਤੁਸੀਂ ਲਾ ਲਓ, ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਹੈ ਨਾ, 30, It means ਉਹ 10 ਸਾਲ ਦੇ ਸੀ ਜਾਂ 11 ਸਾਲ ਦੇ ਸੀ, ਹੈ ਨਾ।
ਹੂੰ ਹੂੰ। 30 ਸਾਲ ਪਹਿਲਾਂ ਜੀ, 30 ਸਾਲ ਪਹਿਲਾਂ ਹੋ ਗਏ ਜੀ। ਹੂੰ ਹੂੰ ਹੂੰ
ਸੋ ਉਸ ਘਟਨਾਕ੍ਰਮ ਚੋਂ ਜਿਹੜਾ ਨਿਕਲ ਕੇ ਹੀ ਨਹੀਂ ਗਿਆ ਬੰਦਾ, ਉਹਦੀ ਜਾਣਕਾਰੀ ਦਾ ਇਸ ਤਰ੍ਹਾਂ ਦਾ ਜਿਹੜਾ ਫਲਾਅ ਹੋਣਾ ਵੀ ਉਹ ਬਿਲਕੁਲ ਉਹਨਾਂ ਨੂੰ ਕੁਝ ਵੀ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਹੈ।
ਹੂੰ
ਇੱਕ ਪਿੰਡ ਚੋਂ ਆਏ ਆ, ਗ੍ਰੰਥੀ ਸਿੰਘ ਦੀ ਸੇਵਾ ਕਰਦੇ, ਕੋਈ ਇਤਿਹਾਸਕਾਰ ਨਹੀਂ ਨੇ। ਸੋ ਇੱਕਦਮ ਛੋਟੀ ਉਮਰ 'ਚ ਇੱਕ ਵੱਡਾ ਅਹੁਦਾ ਮਿਲ ਗਿਆ, ਉਹਨੂੰ ਗ੍ਰਾਸਪ ਕਰਨ ਦੀ ਪਾਵਰ ਨਹੀਂ ਨਾ ਹੈ, ਤੇ ਜਦੋਂ ਗ੍ਰਾਸਪ ਕਰਨ ਦੀ ਪਾਵਰ ਨਹੀਂ ਫਿਰ ਤੁਸੀਂ ਗਲਤੀਆਂ ਕਰਦੇ ਹੋ।
ਹੂੰ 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 ਹੂੰ।
ਸੋ 1994 ਵਾਲਾ ਘਟਨਾਕ੍ਰਮ ਪ੍ਰੋਫੈਸਰ ਮਨਜੀਤ ਸਿੰਘ ਨੇ ਬਹੁਤ ਹੀ ਵਧੀਆ ਢੰਗ ਨਾਲ ਸਟੈਪ ਬਾय ਸਟੈਪ ਅੱਗੇ ਵਧਦੇ ਹੋਏ ਸੀ, ਔਰ ਪ੍ਰਕਾਸ਼ ਸਿੰਘ Badal ਨੇ ਉੱਥੇ ਵੀ ਨਾ ਕਰਤੀ ਸੀ ਵੀ ਅਸੀਂ ਆਪਣਾ ਧੜਾ ਭੰਗ ਨਹੀਂ ਕਰਨਾ, ਕਿਸੇ ਨੇ ਸਾਡੇ ਨਾਲ ਜੁੜਨਾ।
ਜੀ। ਹੂੰ। ਜੀ ਜੀ।
ਜਿਹੜੀ ਅੱਜ ਹੈਂਕੜ ਸੁਖਬੀਰ ਸਿੰਘ Badal ਦਿਖਾ ਰਿਹਾ, ਉਹ ਪ੍ਰਕਾਸ਼ ਸਿੰਘ Badal 1994 ਤੋਂ ਦਿਖਾਉਂਦੇ ਆ ਰਹੇ ਆ।
ਹੂੰ ਹੂੰ। ਮਤਲਬ ਉਹ ਘਟਨਾ ਜੁੜਦੀ ਹੈ ਨਾ ਕਿ ਜੀ।
ਹਾਂ ਆ ਜੁੜਦੀ ਆ, ਬਿਲਕੁਲ ਬਿਲਕੁਲ, ਵੀ ਅਸੀਂ ਉਦੋਂ ਵੀ ਉਹਨਾਂ ਨੇ ਭੰਗ ਕਰਿਆ।
ਹੂੰ ਹੂੰ
ਬਾਕੀ ਸਿਮਰਨਜੀਤ ਸਿੰਘ ਮਾਨ, ਸੁਰਜੀਤ ਸਿੰਘ ਬਰਨਾਲਾ ਔਰ ਕੈਪਟਨ ਅਮਰਿੰਦਰ ਸਿੰਘ ਤੇ ਹੋਰ ਸਾਰੇ ਜਿਹੜੇ ਗਰੁੱਪ ਸੀਗੇ, ਉਹ ਸਾਰਿਆਂ ਨੇ ਅੰਮ੍ਰਿਤਸਰ Akali Dal ਦੇ ਵਿੱਚ ਜਿਸ ਤਰ੍ਹਾਂ ਉਹਨੂੰ ਕਿਹਾ ਸੀ ਵੀ ਹਾਂ ਅਸੀਂ ਅੰਮ੍ਰਿਤਸਰ Akali Dal ਨਾਲ ਜੁੜਦੇ ਹਾਂ।
ਹੂੰ ਹੂੰ ਹੂੰ।
ਬਾਕੀ ਫਿਰ ਇਹ ਹੁੰਦਾ ਉਦੋਂ ਉਹ ਜਜ਼ਬੇ ਨਾਲ ਜੁੜੇ ਸੀ ਈਵਨ ਕੈਪਟਨ।
ਇਹ ਫਿਰ ਪੰਜ ਮੈਂਬਰੀ ਕਮੇਟੀ ਨੂੰ ਵੀ ਕਿਤੇ ਨਾ ਕਿਤੇ ਸੰਦੇਸ਼ ਹੋਏਗਾ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਜਾਂ ਤੁਹਾਡੇ ਖਿਲਾਫ ਵੀ ਜਿਹੜਾ ਇਕੱਠ ਕਰਕੇ ਕੋਈ ਇਦਾਂ ਦਾ ਫੈਸਲਾ ਦਿੱਤਾ ਜਾ ਸਕਦਾ।
ਹਾਂ, ਹੁਣ ਇਹ ਡਿਪੈਂਡ ਕਰਦਾ, ਜਿਹੜਾ ਅੱਜ ਵੀਡੀਓ ਵਾਲਾ ਬਿਆਨ ਹੈਗਾ ਇਹ ਕੋਈ ਆਦੇਸ਼ ਨਹੀਂ ਹੈ, ਜਸਟ ਸੁਝਾਅ ਇੱਕ ਆਪਣੇ ਉਹਨਾਂ ਦੇ ਨਿੱਜੀ ਵਿਚਾਰ ਨੇ, ਹਨਾ।
ਹੂੰ ਹੂੰ। ਮਤਲਬ ਇਹ ਸੁਝਾਅ ਜੀ, ਬਿਲਕੁਲ ਬਿਲਕੁਲ, ਆਦੇਸ਼ ਤਾਂ ਨਹੀਂ ਜੀ।
ਇਹ ਉਹ Akal Takht ਤੇ ਸੁਝਾਅ ਨਹੀਂ।
ਹੂੰ।
ਹਾਂ, ਇਹ ਸੰਕੇਤ ਜ਼ਰੂਰ ਆ ਵੀ ਜਿਸ ਤਰ੍ਹਾਂ ਪੰਜ ਮੈਂਬਰੀ ਭਰਤੀ ਕਮੇਟੀ, ਜਿਸ ਤਰ੍ਹਾਂ ਇੱਕ ਬੰਦੇ ਨੇ ਲਿਖਿਆ ਨਾ, ਕਹਿੰਦਾ ਵੀ Akali Dal Sukhbir Badal ਦੀ ਭਰਤੀ ਦਾ ਤਾਂ ਪਤਾ ਨਹੀਂ ਲੱਗਿਆ, ਪਰ ਆਹ ਤਾਂ ਕਹਿੰਦੇ ਵੀ ਲਲਾ ਲਲਾ ਕਰਕੇ ਭਰਤੀ ਹੋ ਰਹੀ ਆ, ਵੀ ਜਿਹੜੀ ਇਹ ਲਲਾ ਲਲਾ ਕਰਕੇ ਭਰਤੀ ਹੋ ਰਹੀ ਆ, ਵੀ ਇਹਨੂੰ ਫਿਰ ਜਾਂ ਤਾਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਵੇਗੀ Akal Takht ਤੇ, Akal Takht ਦੀ ਫਸੀਲ ਤੋਂ ਫਿਰ ਇਹਨੂੰ ਉਹ ਰੱਦ ਕੀਤਾ।
ਹਾਂ, ਇਹਨਾਂ ਦਾ ਲੱਗਦਾ ਹੈ। ਹੂੰ ਹੂੰ। ਜੀ ਜੀ। ਹੂੰ ਹੂੰ।
ਜਿੰਨੇ ਕਾਲੇ ਪਏ ਹੋਏ ਨੇ ਇਹਨਾਂ ਨੂੰ ਬਣਾਉਣ ਵਾਲੇ ਬੰਦੇ, ਜਿਹੜੇ ਇਹਨਾਂ ਦੇ ਪਿੱਛੇ ਆ ਗਿਆਨੀ ਗੜਗੱਜ ਦੇ ਜਿਹੜੇ ਮਗਰ ਨੇ, ਉਹ ਜਿੰਨੇ ਕਾਲੇ ਪਏ ਹੋਏ ਨੇ ਸਾਰੀ ਸਥਿਤੀ ਨੂੰ ਆਪਣੇ ਕਬਜ਼ੇ 'ਚ ਕਰਨ ਲਈ,
ਜੀ ਜੀ। ਹੂੰ ਹੂੰ ਹੂੰ। ਕਬਜ਼ੇ ਜੀ ਜੀ।
ਜੀ।
ਸੋ ਉਹਦੇ ਚੋਂ ਲੱਗਦਾ ਵੀ ਪੰਜ ਮੈਂਬਰੀ ਸਿੰਘ, ਪੰਜ ਸਿੰਘਾਂ ਦੀ ਜਿਹੜੀ ਹੈਗੀ ਆ ਮੀਟਿੰਗ ਹੋ ਸਕਦੀ ਆ।
ਹੂੰ ਜੀ।
ਜਿੰਨੇ ਉਹ ਹਾਬੜੇ ਹੋਏ ਨੇ, ਜਿੰਨੇ ਲਾਲਚੀ ਨੇ, ਜਿੰਨੇ ਗਰੀਡੀ ਨੇ, ਉਹ ਤੋਂ ਲੱਗਦਾ ਵੀ ਉਹ ਸਿੰਘ ਸਾਹਿਬ ਤੇ ਦਬਾਅ ਪਾਉਣਗੇ ਇਹਨਾਂ ਤੇ, ਭਾਈ ਗੜਗੱਜ ਤੇ, ਵੀ ਉਹ ਸਿੰਘ ਸਾਹਿਬਾਨ ਦੀ ਮੀਟਿੰਗ ਬਣਾ ਕੇ ਸੋ ਪੰਜ ਮੈਂਬਰੀ ਭਰਤੀ ਕਮੇਟੀ ਤੇ ਕਿਤੇ ਨਾ ਕਿਤੇ ਰੋਕ ਲਾਈ ਜਾਵੇ, ਕਿਉਂਕਿ ਉਹਨਾਂ ਦਾ ਇੱਕ ਤਰ੍ਹਾਂ ਨਾਲ ਲੋਕ ਆਪ ਮੁਹਾਰੇ ਆ ਰਹੇ ਆ, ਹਨਾ।
ਹੂੰ ਜੀ। ਹੂੰ ਹੂੰ
ਸੋ ਉਸ ਆਪ ਮੁਹਾਰਤਾ ਤੋਂ ਡਰ ਆ ਜਿਹੜਾ ਉਹਨਾਂ ਨੂੰ ਲੱਗ ਰਿਹਾ। ਸੋ ਇਹ ਜਿਹੜਾ ਗਿਆਨੀ ਗੜਗੱਜ ਦਾ ਬਿਆਨ ਆ, ਇਹਦੇ ਕਿਤੇ ਵੀ ਹਲੇ ਪੈਰ ਨਹੀਂ ਹੈਗੇ ਨੇ, ਹਵਾ ਵਿੱਚ ਉਹ ਉੱਡ ਰਹੇ ਨੇ।
ਜੀ।
ਤੁਸੀਂ ਦੱਸਿਆ ਹੈਗਾ ਵੀ ਅੱਜ ਸਿੱਖ ਸੰਸਥਾਵਾਂ ਨੇ ਉਹਨਾਂ ਦਾ ਵਿਰੋਧ ਕਰਿਆ। ਸੋ ਸਿੱਖ ਲਹਿਰ ਦੇ ਮਹਾਨ ਆਗੂ ਭਾਈ ਮਹਿਰ ਸਿੰਘ ਜੀ ਬੱਬਰ ਦਾ ਜਿਹੜਾ ਹੈਗਾ ਯਾਦ ਵਿੱਚ ਉਹਨਾਂ ਦਾ ਦਿਹਾੜਾ ਮਨਾਇਆ ਗਿਆ ਸੀ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ, ਜਿਹੜਾ ਗਿਆਨੀ ਗੁਰਬਖਸ਼ ਸਿੰਘ ਜੀ ਵਾਲਾ ਗੁਰਦੁਆਰਾ ਉਹਦੇ ਵਿੱਚ, ਤੇ ਉੱਥੇ ਜਿਹੜਾ ਹੈਗਾ ਪਰਿਵਾਰ ਨੂੰ ਸਰੋਪਾ ਨਹੀਂ ਦੇਣ ਦਿੱਤਾ ਗਿਆ।
ਜੀ ਜੀ।
ਕੁਝ ਸਿੱਖ ਜਥੇਬੰਦੀਆਂ ਨੇ ਇਤਰਾਜ਼ ਉਠਾਇਆ ਵੀ ਇਹ ਸਿੱਖਾਂ ਦੇ ਜਿਹੜੇ ਹੈਗੇ ਆ ਸਰਬ ਪ੍ਰਵਾਨਿਤ Jathedar ਨਹੀਂ ਨੇ, ਸੋ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰਦੀ, ਸੋ ਉੱਥੇ ਉਹਨਾਂ ਨੂੰ ਸਰੋਪਾਓ ਨਹੀਂ ਦਿੱਤਾ ਗਿਆ। ਸੋ ਇਹ ਹੁਣ ਤੁਸੀਂ ਦੇਖੋ ਜਿਹੜਾ ਉਹਨਾਂ ਦਾ ਕੇਂਦਰੀ ਸਥਾਨ ਆ ਦਰਬਾਰ ਸਾਹਿਬ ਜਾਂ Akal Takht, ਉਹਦੇ ਵਿੱਚ ਵਿਰੋਧ ਹੋ ਰਿਹਾ Jathedar ਦਾ, ਹਨਾ, ਤੇ ਬਾਕੀ ਸਿੱਖ ਸੰਗਤ ਕੀ ਸੋਚ ਰਹੀ ਆ?
ਹੂੰ ਜੀ ਜੀ।
ਇਹ ਤਾਂ ਉਹਨਾਂ ਨੂੰ ਆਪ ਨੈਤਿਕ ਤੌਰ ਤੇ ਪਿੱਛੇ ਹਟ ਜਾਣਾ ਚਾਹੀਦਾ ਵੀ ਜਦੋਂ ਸੰਗਤਾਂ ਮੇਰਾ ਵਿਰੋਧ ਕਰਦੀਆਂ ਸੋ ਮੈਂ ਇਸ ਤੇ ਨਹੀਂ ਰਹੂੰਗਾ, ਹਨਾ।
ਹੂੰ ਜੀ ਬਿਲਕੁਲ ਜੀ। ਬਹੁਤ ਸਾਰੇ ਸਵਾਲ, ਬਹੁਤ ਸਾਰਾ ਆਪਾਂ ਕਹਿ ਸਕਦੇ ਹਾਂ ਕਿ ਟੈਸਟਿੰਗ ਪੀਰੀਅਡ ਜਿਹੜਾ ਭਾਈ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਲਈ ਵੀ ਹੈ, ਕਿਉਂਕਿ ਜਿਸ ਉਹ ਸੰਸਥਾ ਨੂੰ ਇਸ ਟਾਈਮ ਲੀਡ ਕਰ ਰਹੇ ਨੇ, ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਉਹਨਾਂ ਦੀ ਪਦਵੀ ਵੀ ਹੈ। ਫਿਰ ਜਿਸ ਤਰੀਕੇ ਦੇ ਨਾਲ ਸਵੇਰੇ 2:50 ਤੇ ਜਦੋਂ ਉਹਨਾਂ ਦੀ ਦਸਤਾਰਬੰਦੀ ਕੀਤੀ ਜਾਂਦੀ ਹੈ, ਭਾਵੇਂ ਅਸੀਂ ਜੋ ਮਰਜ਼ੀ ਕਹਿ ਲਈਏ ਜਾਂ ਇੱਕ ਨਵੇਂ ਵੱਖਰੇ ਪਰੰਪਰਾ ਇੱਕ ਚਲਾ ਕੇ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਜਿਹੜੀਆਂ ਦਸਤਾਰਾਂ ਲਈਆਂ ਜਾ ਰਹੀਆਂ ਨੇ, ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਖਾਸ ਕਰਕੇ ਸੋਸ਼ਲ ਮੀਡੀਆ ਦੇ ਵਿੱਚ, ਸਿੱਖ ਚਿੰਤਕਾਂ ਦੇ ਵਿੱਚ, ਸਿੱਖ ਪੱਤਰਕਾਰਾਂ ਦੇ ਵਿੱਚ ਇੱਕ ਵੱਡੇ ਸਵਾਲ ਜਿਹੜੇ ਬਣੇ ਹੋਏ ਨੇ। ਦੇਖਦੇ ਹਾਂ ਕਿ ਇਸ ਦੇ ਵਿੱਚੋਂ ਕਿਵੇਂ ਉੱਭਰ ਕੇ ਭਾਈ ਕੁਲਦੀਪ ਸਿੰਘ ਗੜਗੱਜ ਹੋਣੀ ਬਾਹਰ ਆਉਂਦੇ ਨੇ, ਕਿਹੋ ਜਿਹੇ ਫੈਸਲੇ ਲੈਂਦੇ ਨੇ ਜਾਂ ਕਿਹੋ ਜਿਹਾ ਪ੍ਰੈਸ਼ਰ ਜਿਹੜਾ ਹੈ ਉਹ ਝੱਲ ਸਕਦੇ ਜਾਂ ਨਹੀਂ। ਦੂਜੇ ਬੰਨੇ ਗੱਲਬਾਤ ਕਰ ਲਈਏ ਕਿ ਇੱਕ ਬੰਨੇ ਤੇ ਇਹ ਕੰਮ ਚੱਲ ਰਿਹਾ ਔਰ ਦੂਜੇ ਬੰਨੇ ਪਿਛਲੇ ਕੁਝ ਦਿਨਾਂ ਤੋਂ ਖਾਸ ਕਰਕੇ ਜਦੋਂ ਤੋਂ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਦੁਬਾਰਾ ਆਪਣਾ ਅਹੁਦਾ ਸੰਭਾਲਿਆ ਹੈ, ਇੱਕ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਥੇਦਾਰਾਂ ਦੀ ਲਾਉਣ ਦਾ, ਉਹਨਾਂ ਦੇ ਏਰੀਏ ਦਾ ਤੇ ਉਹਨਾਂ ਨੂੰ ਹਟਾਉਣ ਦਾ ਇੱਕ ਨਿਯਮ ਜਿਹੜਾ ਹੈ ਉਹ ਬੰਨਿਆ ਜਾਵੇ, ਤੇ ਉਸ ਤੋਂ ਇਲਾਵਾ Akal Takht ਸਾਹਿਬ ਦੇ ਪੱਕੇ Jathedar ਲਾਉਣ ਦਾ ਜਾਂ ਹੋਰ ਨਵੇਂ ਕਾਰਜਕਾਰੀ Jathedar ਲਾਉਣ ਬਾਰੇ ਵੀ ਚਰਚਾ ਹੋ ਰਹੀ ਸੀ। ਪਿਛਲੇ ਦਿਨੀ ਭਾਈ ਰਜਿੰਦਰ ਸਿੰਘ ਮਹਿਤਾ ਜੋ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਵੱਡੇ ਅਹੁਦਿਆਂ ਤੇ ਰਹਿ ਚੁੱਕੇ ਨੇ ਤੇ ਹੁਣ ਵੀ ਹੈਗੇ ਨੇ, ਤੇ ਉਹਦੇ ਨਾਲ ਨਾਲ ਭਾਈ ਪਿੰਦਰਪਾਲ ਸਿੰਘ ਹੁਣਾਂ ਦਾ ਵੀ ਜਿਹੜਾ ਹੈ ਨਾਮ ਚੱਲ ਰਿਹਾ ਹੈ। ਭਾਈ ਪਿੰਦਰਪਾਲ ਸਿੰਘ ਹੁਣਾਂ ਨੇ ਤੇ ਬਿਲਕੁਲ ਹੀ ਜਿਹੜਾ ਇਸ ਗੱਲ ਤੋਂ ਜਿਹੜਾ ਫਰੰਟ ਤੇ ਆ ਕੇ ਆਪਾਂ ਕਹਿ ਲਈਏ ਕਿ ਜੇ ਹਾਲ ਦੀ ਘੜੀ ਜਿਹੜਾ ਹੈ ਮਨਾ ਕਰ ਦਿੱਤਾ ਹੋਇਆ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਇਹਨਾਂ ਦੋਵਾਂ ਨਾਵਾਂ ਤੇ ਜਿਹੜੀ ਚਰਚਾ ਚੱਲ ਰਹੀ ਹੈ?
ਤੇ ਜਾਂ ਜੇ ਭਾਈ ਰਜਿੰਦਰ ਸਿੰਘ ਮਹਿਤਾ ਦਾ ਆਉਂਦਾ ਤੇ ਕੀ ਉਹ ਫਿਰ ਪ੍ਰਮਾਣਿਤ ਹੋਣਗੇ ਸਾਰਿਆਂ ਨੂੰ ਜਾਂ ਕਿ ਫਿਰ ਇੱਕ ਉਹੀ ਧੜੇ ਵਾਲੀ ਗੱਲ ਹੀ ਹੋਊਗੀ?
ਨਹੀਂ, ਰਜਿੰਦਰ ਸਿੰਘ ਮਹਿਤਾ ਤਾਂ ਹੁਣ ਆਪਾਂ ਦੇਖ ਚੁੱਕੇ ਹਾਂ ਵੀ ਉਹ ਬਹੁਤ ਲੰਮੇ ਸਮੇਂ ਤੋਂ Badal ਪਰਿਵਾਰ ਦੇ ਰਾਈਟ ਹੈਂਡ ਮੈਨ ਨੇ। ਸੋ Badal ਪਰਿਵਾਰ ਨੂੰ ਪ੍ਰਵਾਨ ਨੇ, ਹੋਰ ਪੰਥ ਨੂੰ ਪ੍ਰਵਾਨ ਹੋਣ
ਮੇਰੇ ਖਿਆਲ ਇਹ ਤਾਂ ਇਦਾਂ ਦਾ ਹੋ ਗਿਆ ਨਾ ਵੀ ਜਿਹੜਾ ਪੰਥ ਨੂੰ ਪ੍ਰਵਾਨ ਹੋਊਗਾ ਉਹ Badal ਪਰਿਵਾਰ ਨੂੰ ਪ੍ਰਵਾਨ ਨਹੀਂ ਹੋਣਾ, ਤੇ ਜਿਹੜਾ Badal ਪਰਿਵਾਰ ਨੂੰ ਪ੍ਰਵਾਨ ਹੋਊਗਾ ਉਹ ਪੰਥ ਨੂੰ ਪ੍ਰਵਾਨ ਨਹੀਂ ਹੋਣਾ।
ਨਹੀਂ ਹੁੰਦਾ। ਹਾਂਜੀ ਹਾਂਜੀ। ਤੇ ਸਾਡੇ ਕੋਲ ਜਿਹੜੀ ਸੂਚਨਾ, ਹਾਲੇ ਅਸੀਂ ਪੁਸ਼ਟੀ ਨਹੀਂ ਕਰਦੇ, ਉਸ ਦਿਨ ਸ਼੍ਰੋਮਣੀ ਕਮੇਟੀ ਦੇ ਇਜਲਾਸ ਵਿੱਚ ਜਿਹੜਾ ਬੀਬੀ ਕਿਰਨਜੀਤ ਕੌਰ ਨਾਲ ਬਦਤਮੀਜ਼ੀ ਹੋਈ ਹੈ, ਸੋ ਇਹਨਾਂ ਵੱਲੋਂ ਹੋਈ ਦੱਸੀ ਜਾਂਦੀ।
ਇਹਨਾਂ ਵੱਲੋਂ ਹੋਈ ਹੈ ਜੀ।
ਸੋ ਜਿਹੜਾ ਬੰਦਾ ਇੰਨਾ ਵਫਾਦਾਰ ਆ ਬਾਦਲਾਂ ਦੇ ਵੀ ਉਹ ਇੱਕ ਬੱਚੀ ਦੀ, ਇੱਕ ਸਾਡੀ ਬਹੁਤ ਹੀ ਸੁਹਿਰਦ ਭੈਣ ਦੀ ਬੇਪਤੀ ਕਰ ਸਕਦਾ ਔਰ ਭਰੇ ਇਜਲਾਸ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ, ਹੈ ਨਾ, ਸੋ ਉਹ Jathedar ਲੱਗਣ ਦੇ ਕਾਬਿਲ ਵੀ ਹੈਗਾ ਕਿ ਨਹੀਂ ਹੈਗਾ, ਹਨਾ।
ਜੀ। ਜੀ ਜੀ।
ਸੋ ਫਿਰ ਹੁਣ ਜਦੋਂ ਉਹ ਤੁਸੀਂ ਉੱਦਾਂ ਵੀ ਦੇਖਿਆ ਜਾਵੇ ਵੀ ਜਿਹੜੇ ਉਸ ਮੌਕੇ ਤੇ ਜਦੋਂ ਪੰਥ ਤੇ ਭੀੜ ਬਣੀ ਸੀ, ਜਦੋਂ ਸੰਤਾਂ ਤੋਂ ਹਥਿਆਰ ਲੈ ਕੇ ਇਹ ਇੱਕ ਮੋਰਚੇ ਤੇ ਆਏ ਤੇ ਬਿਨਾਂ ਕੋਈ ਟਾਕਰਾ ਕਰਿਆ ਹਥਿਆਰ ਕਿਧਰੇ ਰੱਖ ਕੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨਾਲ ਮਿਲ ਕੇ ਬਾਹਰ ਨਿਕਲੇ ਆਏ, ਹਨਾ। ਸੋ ਇਹ ਇੱਕ ਪੰਥ ਦਾ ਇੱਕ ਮਿਹਣਾ ਤਾਂ ਹੈ ਨਾ, ਜਿੱਦਾਂ ਦੀਪ ਸਿੱਧੂ ਨੇ ਕਿਹਾ ਸੀ ਵੀ ਪੰਥ ਦਾ ਮਿਹਣਾ ਨਾ ਲਿਓ, ਹਨਾ।
ਮਤਲਬ ਇਹ ਵੀ ਸਵਾਲ ਤਾਂ ਇੱਕ ਉੱਠਦਾ ਹੀ ਹੈ ਜੀ। ਜੀ, ਪੰਥ ਦਾ ਮਿਹਣਾ ਨਾ ਲੈਣਾ ਜੀ। ਜੀ।
ਬੇਸ਼ੱਕ ਪੰਥ ਇਹਨਾਂ ਦੀਆਂ ਤਿਗੜਮਬਾਜ਼ੀਆਂ ਨੂੰ ਕਿਤੇ ਨਾ ਕਿਤੇ ਸਾਇਲੈਂਟਲੀ ਪ੍ਰਵਾਨ ਕਰਦਾ ਆ ਰਿਹਾ ਹੈ, ਪਰ ਇਸ ਵੱਡੇ ਅਹੁਦੇ ਲਈ ਕਿ ਉਹਨਾਂ ਨੂੰ ਆਪ ਦੇਖਣਾ ਬਣਦਾ ਵੀ ਮੈਂ ਕਾਬਲ ਹੈਗਾ ਕਿ ਨਹੀਂ ਹੈਗਾ, ਹਨਾ।
ਜੀ। ਜੀ ਜੀ।
ਸੋ ਇਹ ਵੀ ਆ ਰਜਿੰਦਰ ਸਿੰਘ ਮਹਿਤਾ ਨੂੰ ਇਹ ਜਾਂ ਅਮਰਜੀਤ ਸਿੰਘ ਚਾਵਲਾ ਨੂੰ ਜਾਂ ਵਿਰਸਾ ਸਿੰਘ ਬਲਟੋਹਾ ਨੂੰ, ਇਹ ਤਿੰਨੇ ਬੰਦੇ ਬਚੇ ਆ ਜਿਹੜੇ ਫੋਰ ਫਰੰਟ ਤੇ ਆ।
ਜੀ।
ਸੋ ਇਹ ਤਿੰਨੇ ਬੰਦੇ ਆਪਣੇ ਅੰਦਰ ਗੁਰੂ ਦੇ ਸਨਮੁਖ ਖੜੇ ਹੋ ਕੇ ਇਹ ਤਿੰਨੋਂ ਜਣੇ ਆਪਣੇ ਨਾਲ ਗੱਲਬਾਤ ਕਰਨ, ਗੁਰੂ ਨਾਲ ਗੱਲਬਾਤ ਕਰਨ ਵੀ ਕੀ ਅਸੀਂ ਨਿਭੇ ਆ, ਕੀ ਅਸੀਂ ਜਦੋਂ ਪੰਥ ਤੇ ਸੰਕਟ ਆਇਆ ਆ, ਜਦੋਂ ਆਪਾਂ ਕਹਿ ਸਕਦੇ ਵੀ ਪੰਥ ਨੇ ਸਿਰਾਂ ਦੀ ਮੰਗ ਕੀਤੀ, ਕਿ ਅਸੀਂ ਨਿਭੇ ਆ।
ਜੀ।
ਉਹਨਾਂ ਜਿਹੜੇ ਬੰਦੇ ਉਸ ਵੇਲੇ ਤੱਕ 1984 ਤੱਕ ਕਿਤੇ ਵੀ ਐਕਟਿਵ ਨਹੀਂ ਸੀ, ਉਹ ਕਿੰਨੇ ਨਿਭ ਕੇ, ਕਿਸ ਤਰ੍ਹਾਂ ਉਹਨਾਂ ਦੀਆਂ ਲੱਤਾਂ ਤੋੜੀਆਂ, ਕਿਸ ਤਰ੍ਹਾਂ ਉਹਨਾਂ ਦੇ ਬੰਦ-ਬੰਦ ਕੱਟੇ, ਕਿਸ ਤਰ੍ਹਾਂ ਜਿਉਂਦਾ ਸਾੜ ਦਿੱਤਾ ਗਿਆ, ਕਿੱਦਾਂ ਪ੍ਰੈਸਾਂ ਲਾਈਆਂ,
ਸ਼ਾਇਦ ਬਿਲਕੁਲ। ਮੁਗਲਾਂ ਦੇ ਸਮੇਂ ਦਾ ਇਤਿਹਾਸ ਇੱਕ ਵਾਰੀ ਰਿਪੀਟ ਹੋਇਆ ਹੈਗਾ ਆਪਾਂ ਕਹਿ ਸਕਦੇ ਹਾਂ।
ਕਿੱਦਾਂ ਟੁਕੜੇ ਕਰ ਕਰਕੇ ਨਹਿਰਾਂ 'ਚ ਸਿੱਟ ਤੇ, ਉਹ ਬੰਦੇ ਨਿਭ ਗਏ ਸਾਰੇ। ਸੋ ਇਹ ਬੰਦੇ ਨਹੀਂ ਨਿਭੇ। ਸੋ ਹੁਣ ਕੀ ਇਹ ਉਹ ਹੱਕ ਰੱਖਦੇ ਨੇ ਵੀ ਇੱਕ ਕੌਮ ਦੀ ਐਡੇ ਵੱਡੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਬੈਠਣ ਦੀ ਕਿ ਉਹਨਾਂ ਵਿੱਚ ਜੁਰਤ ਜਾਂ ਜਿਹੜੀ ਇੱਕ ਆਭਾ ਹੈਗੀ ਆ ਜਿਹੜੀ, ਹੈ ਨਾ।
ਜੀ। ਜੀ।
ਸੋ ਪਿੰਦਰਪਾਲ ਸਿੰਘ ਨੇ ਦੱਸਿਆ ਜਾਂਦਾ, ਇੱਕ ਪੱਤਰਕਾਰ ਨੇ ਉਹਨਾਂ ਨੂੰ ਫੋਨ ਕਰਿਆ ਵੀ ਤੁਹਾਡਾ ਨਾਂ ਚੱਲ ਰਿਹਾ, ਉਹ ਕਹਿੰਦੇ ਮੈਂ ਯੋਗ ਹੀ ਨਹੀਂ ਸਮਝਦਾ ਆਪਣੇ ਆਪ ਨੂੰ, ਇਹ ਪਦਵੀ ਬਹੁਤ ਵੱਡੀ ਆ।
ਮਤਲਬ ਜੇ ਉਹ ਯੋਗ ਨਹੀਂ ਸਮਝਦੇ ਤੇ ਫਿਰ ਇਹ ਤਾਂ ਉਹਨਾਂ ਦੇ ਮੇਰੇ ਖਿਆਲ ਕਿਤੇ ਵੀ ਲਾਗੇ ਚਾਗੇ ਨਹੀਂ ਹੈ।
ਹਾਂ, ਹਨਾ। ਦੇਖੋ ਹੁਣ ਵੀ ਇਹ ਹੁਣ ਪਿੰਦਰਪਾਲ ਸਿੰਘ ਨੂੰ ਪਤਾ ਹੈ ਨਾ, ਹਾਲਾਂਕਿ ਆਪਾਂ ਮੰਨਦੇ ਹਾਂ ਬਹੁਤ ਗੁਰੂ ਦੇ ਉਪਾਸ਼ਕ ਨੇ, ਬਹੁਤ ਅੱਛੇ ਕਥਾਕਾਰ ਨੇ, ਪੰਥ ਦੇ ਵਿਦਵਾਨ, ਸਹਿਜ ਵਿੱਚ ਰਹਿ ਰਹੇ ਨੇ।
ਸਹਿਜ ਦੇ ਵਿੱਚ ਆਪਾਂ ਕਹੀਏ ਬਿਨਾਂ ਹੀ ਜੀ।
ਔਰ ਉਹਨਾਂ ਨੇ ਉਸ ਪੱਤਰਕਾਰ ਨੂੰ ਕਿਹਾ, ਕਹਿੰਦਾ ਵੀ ਜਿਹੜਾ ਕੰਮ ਅਸੀਂ ਕਥਾ ਦਾ ਕਰ ਰਹੇ ਹਾਂ ਨਾ, ਸਾਡੇ ਕੋਲ ਬਹੁਤ ਵਧੀਆ ਤੇ ਮਹਾਨ ਕਥਾਕਾਰ ਕੌਮ ਕੋਲ ਨਹੀਂ ਨੇ।
ਜੀ।
ਅਸੀਂ ਯਤਨ ਕਰ ਰਹੇ ਹਾਂ ਵੀ ਕੌਮ ਨੂੰ ਨਵੇਂ ਪ੍ਰਚਾਰਕ ਤੇ ਨਵੇਂ ਕਥਾਵਾਚਕ ਆ ਜਿਹੜੇ ਉਹ ਮਿਲਦੇ ਰਹਿਣ, ਵੀ ਅਸੀਂ ਇਸ ਪ੍ਰੋਜੈਕਟ ਤੇ ਕੰਮ ਕਰ ਰਹੇ ਹੈਗੇ ਆ, ਵੀ ਸਾਨੂੰ ਲੱਗਦਾ ਵੀ ਕੌਮ ਨੂੰ ਇਸ ਪਾਸੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਆ।
ਹੂੰ ਹੂੰ ਹੂੰ
ਸੋ ਆਹ ਕਹਿੰਦੇ ਵੀ ਆਹ ਜਿਹੜਾ ਅਹੁਦਾ, ਮੈਂ ਨਹੀਂ ਲੱਗਦਾ ਵੀ ਮੇਰੇ ਅੰਦਰੋਂ ਇਹ ਆਵਾਜ਼ ਆ ਰਹੀ ਹੈ ਵੀ ਹਾਲੇ ਮੈਂ ਇਹਦੇ ਯੋਗ ਨਹੀਂ ਹੈਗਾ, ਵੀ ਇਹ ਗੁਰੂ ਸਾਹਿਬ ਦੀ ਪਦਵੀ ਬਹੁਤ ਨੇੜੇ ਪਹੁੰਚਣ ਵਰਗੀ ਸਥਿਤੀ ਆ।
ਮੈਂ ਇਹਦੇ ਯੋਗ ਨਹੀਂ ਹੈਗਾ ਜੀ। ਹੂੰ
ਸੋ ਜੇ ਪਿੰਦਰਪਾਲ ਸਿੰਘ ਇਹ ਦੇਖ ਰਹੇ ਵੀ ਗੁਰੂ ਦੇ ਨੇੜੇ ਪਹੁੰਚਣ ਵਾਲੀ ਪਦਵੀ ਆ, ਤਾਂ ਰਜਿੰਦਰ ਸਿੰਘ ਮਹਿਤਾ ਨਹੀਂ ਦੇਖ ਰਹੇ ਵੀ ਇਹ ਗੁਰੂ ਦੇ ਤੇ ਮੈਂ ਕਰਿਆ ਕੀ ਆ ਪਿਛਲੇ 50 ਸਾਲਾਂ 'ਚ ਜਾਂ 40 ਸਾਲਾਂ 'ਚ, ਤੇ ਮੈਂ ਕਿੱਥੇ ਜਾਣ ਦੀ ਉਹ ਕੋਸ਼ਿਸ਼ ਕਰ ਰਿਹਾ।
ਹੂੰ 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 ਹੂੰ
ਸੋ ਇਹ ਸਵਾਲ ਨੇ, ਉਹਨਾਂ ਨੂੰ ਆਤਮਚੀਨਣ ਕਰਨਾ ਚਾਹੀਦਾ। ਅਸੀਂ ਇਹਦੇ ਵੱਲੋਂ ਕੋਈ ਆਪਣੇ ਵੱਲੋਂ ਨਹੀਂ ਉਹਨਾਂ ਦਾ ਫੈਸਲਾ ਕਰ ਰਹੇ, ਉਹ ਆਪ ਆਤਮਚੀਨਣ ਕਰਨ ਵੀ ਉਹ ਕੈਪੇਬਲ ਵੀ ਹੈਗੇ ਆ ਜਥੇਦਾਰੀ ਦੇ ਕਿ ਨਹੀਂ। ਸੋ ਉਹ ਤੋਂ ਬਾਅਦ ਆ ਜਿਹੜੇ ਅਗਲੇ ਫੈਸਲੇ ਆ ਜਿਹੜੇ ਤਖਤ ਸਾਹਿਬਾਨ ਦੇ ਕਿਸੇ ਵੀ ਸੰਸਥਾ ਵੱਲੋਂ ਉਹਨਾਂ ਦੀ ਮਰਿਆਦਾ ਦੇ ਹਿਸਾਬ ਨਾਲ, ਉਹਨਾਂ ਦੇ ਕਰੈਕਟਰ ਦੇ ਹਿਸਾਬ ਨਾਲ, ਜਾਂ ਉਹਨਾਂ ਦਾ ਜਿਹੜਾ ਇੱਕ ਤਰ੍ਹਾਂ ਨਾਲ ਇੱਕ ਧਾਰਮਿਕ ਪੁਰਸ਼ ਵਜੋਂ ਜਿਹੜਾ ਹੈਗਾ ਵੀ ਵੱਡੀਆਂ ਸੰਕਟਾਂ ਦਾ ਸਾਹਮਣਾ ਕਰਨ ਦੀ ਜਿਹੜੀ ਜੁਰਤ ਆ, ਹਨਾ, ਜਦੋਂ ਉਹ ਸੰਕਟ ਦਾ ਸਾਹਮਣਾ ਕਰਨ ਦੀ ਜੁਰਤ ਤੋਂ ਭੱਜ ਚੁੱਕੇ ਆ 1984 ਚ, ਹਨਾ।
ਜੀ ਜੀ। ਹੂੰ ਹੂੰ
ਸੋ ਹੁਣ ਜੇ ਪੰਥ ਤੇ ਮੁੜ ਸੰਕਟ ਆਉਂਦਾ, ਜਿਸ ਤਰ੍ਹਾਂ ਦੀ ਹਮਲਾਵਰ ਬਿਰਤੀ ਭਾਰਤ ਸਰਕਾਰ ਦੀ ਸਿੱਖਾਂ ਪ੍ਰਤੀ ਹੋ ਰਹੀ ਹੈ, ਕੀ ਜਦੋਂ ਮੁੜ ਕੇ ਸੰਕਟ ਆਏਗਾ, ਕੀ ਸਾਡਾ Jathedar ਆ ਜਿਹੜਾ ਉਸ ਨੂੰ ਪ੍ਰਵਾਨ ਕਰਨ ਦੀ ਯੋਗਤਾ ਰੱਖਦਾ ਹੋਵੇਗਾ?
ਹੂੰ ਹੂੰ
ਇਹ ਡਿਪੈਂਡ ਕਰਦਾ।
ਜੀ ਜੀ ਬਿਲਕੁਲ ਜੀ, ਕਿਉਂਕਿ ਜਿਹੜਾ ਇੱਕ ਅਹੁਦਾ ਹੈਗਾ ਬੜਾ ਆਪਾਂ ਕਹਿ ਲਈਏ ਕਿ ਸਨਮਾਨਜਨਕ ਤੇ ਬਹੁਤਾ ਉੱਚਾ ਅਹੁਦਾ ਹੈਗਾ ਏ, ਤੇ ਜੇ ਭਾਈ ਪਿੰਦਰਪਾਲ ਸਿੰਘ ਵਰਗੇ ਆਪਣੇ ਆਪ ਨੂੰ ਯੋਗ ਨਹੀਂ ਸਮਝਦੇ ਤੇ ਫਿਰ ਜਿਹੜੇ ਵਿਅਕਤੀ ਆਪਾਂ ਕਹੀਏ ਕਿ ਯੋਗ ਸਮਝਦੇ ਨੇ ਉਹਨਾਂ ਨੂੰ ਵੀ ਜਿਹੜਾ ਹੈ ਕਿਤੇ ਨਾ ਕਿਤੇ ਆਪਣੇ ਅੰਦਰ, ਜਿਵੇਂ ਸਰਦਾਰ ਅਵਤਾਰ ਸਿੰਘ ਹੋਣਾਂ ਨੇ ਕਿਹਾ ਕਿ ਆਤਮ ਚੀਨਨ ਜਿਹੜਾ ਕਰਨ ਦੀ ਲੋੜ ਹੈਗੀ ਹੈ। ਬਾਕੀ ਕਿਵੇਂ ਆਉਣ ਵਾਲੇ ਦਿਨਾਂ 'ਚ ਸਿਚੁਏਸ਼ਨ ਅਨਫੋਲਡ ਹੁੰਦੀ ਹੈ ਉਹਦੇ ਤੇ ਜਿਹੜੀ ਚਰਚਾ ਹੈ ਆਪਾਂ ਸਮੇਂ-ਸਮੇਂ ਤੇ ਜਿਹੜੀ ਹੈ ਉਹ ਕਰਦੇ ਰਵਾਂਗੇ।